ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਔਰ ਲਾਈਕ ਜ਼ਰੂਰ ਕਰਨਾ। ਅੱਜ ਆਪਣੇ M29 ਵਾਲੀ ਝੋਟੀ ਹੈ ਜੋ ਕਿ ਚਾਰ ਦੰਦ ਆ, ਇਹ ਦੂਜੇ ਸੂਏ ਬੱਚਾ ਦੇ ਰਹੀ ਆ। ਆਹ ਦੇਖੋ ਜੀ, ਅਸੀਂ ਇਹਦੇ ਕੋਈ ਵੀ ਉਹ ਨਹੀਂ ਕਰ ਰਹੇ, ਹੱਥ ਨਾਲ ਨਹੀਂ ਖਿੱਚ ਰਹੇ, ਤਾਂ ਦੇਖਦੇ ਹਾਂ ਕਿੰਨਾ ਕੁ ਟਾਈਮ ਲਾਉਂਦੀ ਹੈ। ਤਾਂ ਜਦੋਂ ਆਪਣੇ ਆਪ ਬੱਚਾ ਦਿੱਤਾ ਤਾਂ ਹੀ ਇਹਨੂੰ ਸਵਾਵਾਂਗੇ ਜੀ। ਇਹਦੇ ਸੀਮਨ ਆਪਾਂ 20 ਤਰੀਕ ਨੂੰ ਲਾਇਆ ਸੀ, ਜੋ ਇਸ ਤੋਂ ਬਾਅਦ 24 ਤਰੀਕ ਨੂੰ ਲਾਇਆ ਸੀ, ਉਹ ਉਸਨੇ M466 ਦੀ ਕੱਟੀ ਦਿੱਤੀ ਹੈ ਜੀ। ਹੁਣ ਦੇਖੋ ਜੀ, ਤੁਹਾਡੇ ਸਾਹਮਣੇ ਮੱਝ ਜ਼ੋਰ ਲਾ ਰਹੀ ਆ ਆਪਦੇ ਆਪ। ਕਈ ਵੀਰ ਕੀ ਕਰਦੇ ਨੇ, ਆਪਣੇ ਪਸ਼ੂ ਨੂੰ ਜਲਦਬਾਜ਼ੀ ਕਰ ਲੈਂਦੇ ਨੇ, ਆਪਾਂ ਉਸ ਚੀਜ਼ ਦੀ ਜਲਦਬਾਜ਼ੀ ਨਹੀਂ ਕਰਦੇ। ਹਾਂਜੀ ਦੋਸਤੋ, ਆਪਣੇ M29 ਵਾਲੀ ਝੋਟੀ ਨੇ M127 ਦੇ ਕੱਟੇ ਨੂੰ ਜਨਮ ਦੇ ਦਿੱਤਾ ਜੀ। ਦੋਸਤੋ, ਇੱਥੇ ਆਪਾਂ ਇੱਕ ਗੱਲ ਹੋਰ ਕਲੀਅਰ ਕਰ ਦਿੰਦੇ ਹਾਂ। ਕਈ ਵੀਰ ਕਹਿੰਦੇ ਹੁੰਦੇ ਨੇ ਨੇਰ 'ਚ ਕੱਟੀ ਦਿੰਦੀ ਆ, ਚਾਨਣ 'ਚ ਕੱਟਾ ਦਿੰਦਾ। ਇਹ ਆਪਾਂ ਨੇ ਦੋ ਮੱਝਾਂ ਦੇ ਟੀਕਾ ਭਰਾਇਆ ਸੀ, ਇੱਕ ਦੇ 20 ਤਰੀਕ ਨੂੰ ਭਰਾਇਆ ਸੀ, ਇੱਕ ਦੇ 24 ਨੂੰ। 24 ਵਾਲੀ ਨੇ ਤਾਂ M466 ਦੀ ਕੱਟੀ ਨੂੰ ਜਨਮ ਦਿੱਤਾ, ਇਹਨੇ M127 ਦੇ ਬੱਚੇ ਨੂੰ ਜਨਮ ਦਿੱਤਾ। ਵੀਰੇ, ਦੋਨੇ ਨੇਰ 'ਚ ਟੀਕੇ ਭਰਾਏ ਸੀ। ਇਹ ਤਾਂ ਕੁਦਰਤ ਆ, ਕੁਦਰਤ ਨੇ ਜੋ ਕਿਸੇ ਚੀਜ਼ ਨੂੰ ਜਨਮ ਦੇਣਾ, ਉਸੇ ਨੇ ਹੀ ਜਨਮ ਦੇਣਾ ਗਾ, ਨਾ ਕਿ ਨੇਰ ਚਾਨਣ। ਇਹਦਾ ਇੱਕ ਆਪਣੇ ਮਨ ਦੀਆਂ ਵਹਿਮਾਂ ਨੇ ਜੀ, ਇਹ ਵਹਿਮ ਅਸੀਂ ਕਿਤੇ ਵੀ ਦੂਰ ਨਹੀਂ ਕਰ ਸਕਦੇ। ਦੋਸਤੋ, ਝੋਟੀ ਬਾਰੇ ਜ਼ਰੂਰ ਲਿਖਣਾ ਕਮੈਂਟਾਂ 'ਚ, ਆਪਾਂ ਨੂੰ ਕੋਈ ਗੁੱਸਾ ਗਿਲਾ ਨਹੀਂ, ਚੰਗਾ ਮਾੜਾ ਜੋ ਵੀ ਲਿਖਣਾ ਹੋਇਆ ਵੀਰੇ ਲਿਖਿਆ ਕਰੋ, ਤਾਂ ਕਿ ਆਪਾਂ ਨੂੰ ਪਤਾ ਲੱਗੇ ਕਿ ਆਪਣੇ ਫਾਰਮ 'ਚ ਕੀ ਕਮੀ ਆ, ਕੀ ਖੂਬੀ ਆ, ਉਸ ਬਾਰੇ ਜ਼ਰੂਰ ਲਿਖਿਓ। ਤੁਹਾਨੂੰ ਝੋਟੀ ਵੀ ਦਿਖਾ ਰਿਹਾ ਜੀ, ਕਿਉਂਕਿ ਸਵੇਰ ਦੇ 5 ਵੱਜੇ ਹੋਏ ਆ, ਵੀਡੀਓ ਕਲੀਅਰ ਨਹੀਂ ਦਿਖਾਈ ਦੇ ਰਹੀ, ਤੇ ਇਸ ਕਰਕੇ ਜੋ ਵੀ ਆ ਲਿਖਣਾ ਵੀਰੇ ਜ਼ਰੂਰ ਲਿਖ ਦਿਆ ਕਰੋ, ਕਿਉਂਕਿ ਜਿੰਨਾ ਚਿਰ ਅਸੀਂ ਆਪਣੇ ਘਰ ਦੇ ਵਿੱਚ ਆਪਣੇ ਪਸ਼ੂਆਂ ਦੀ ਬਲੱਡ ਲਾਈਨ ਸਟਰੋਂਗ ਨਹੀਂ ਕਰਦੇ, ਉਸ ਟਾਈਮ ਤੱਕ ਆਪਾਂ ਆਪਣੇ ਫਾਰਮ ਨੂੰ ਕਾਮਯਾਬ ਨਹੀਂ ਕਰ ਸਕਦੇ। ਇਹ ਸੀਮਨ ਆਪਾਂ ਨੇ ਡਾਕਟਰ ਸਮਿਤ ਗੁੱਜਰ ਦੁਆਰਾ ਲਏ ਗਏ ਸੀ ਤੇ ਡਾਕਟਰ ਸਲੀਮ ਨੇ ਭਰੇ ਸੀ ਜੀ। ਤਾਂ ਤਿੰਨ ਸੀਮਨ ਲਾਏ ਸੀ ਜੀ ਆਪਾਂ ਨੂੰ, ਤਿੰਨੇ ਸੀਮਨਾਂ ਦਾ ਡਾਕਟਰ ਸਾਹਿਬ ਤੋਂ ਲਏ ਸੀ, ਤਿੰਨਾਂ ਦੇ ਰਿਜ਼ਲਟ ਟੌਪ ਆਇਆ ਜੀ। ਚਲੋ, ਕੱਟਾ ਕੱਟੀ ਦਾ ਆਪਣੀ ਕਿਸਮਤ ਦਾ ਹੋਆ। ਵੀਡੀਓ ਦੇਖਣ ਵਾਲਿਆਂ ਦਾ ਧੰਨਵਾਦ।